ਮੈਂ ਇੱਥੇ ਜਿਹੜਾ ਕਿ ਨਵਾਂ ਸਰਵੇਅਰ ਦੀ ਪੋਸਟਿੰਗ ਹੋਈ ਹੈ, ਮੈਨੂੰ ਰੁਜ਼ਗਾਰ ਮਿਲਿਆ ਹੈ ਤੇ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਹੈ। ਇਸ ਮਿੱਲ ਦੀ ਸਭ ਤੋਂ ਵੱਧ ਇਹ ਹੈ ਕਿ ਇਹਦੀ ਕਪੈਸਿਟੀ ਜਿਹੜੀ ਵਧਾ ਦਿੱਤੀ ਗਈ ਹੈ ਨਵੀਂ ਮਿੱਲ ਦੀ।
ਇਹ ਮਿੱਲ ਦਾ ਜੋ ਪੈਂਤੀ ਸੌ ਟੀਸੀ ਕਰਕੇ ਸਾਡੇ ਚਾਲੀ ਪੰਜਾਹ ਪਿੰਡਾਂ ਵਿੱਚ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਅਤੇ ਬਾਹਰ ਜਾਣ ਦੀ ਥੋੜ੍ਹੀ ਰੁਚੀ ਘਟੂਗੀ। ਸਾਨੂੰ ਇੱਥੇ ਹੀ ਰੋਜ਼ਗਾਰ ਮਿਲ ਜੇ ਅਤੇ ਸਾਡੇ ਵਾਸਤੇ, ਸਾਰੇ ਨੌਜਵਾਨਾਂ ਵਾਸਤੇ ਇੱਕ ਵਧੀਆ ਪਲੇਟਫਾਰਮ ਦਾ ਕੰਮ ਕਰੂਗਾ ਜੀ।
ਇਹਦੇ ਨਾਲ ਜਿਹੜੇ ਜ਼ਿਮੀਂਦਾਰ ਹੈ ਚਾਲੀ ਪੰਜਾਹ ਕਿਲੋਮੀਟਰ ਜਿਹੜੇ ਦੂਰ ਜਾਂਦੇ ਸੀ, ਉਹ ਵੀ ਇੱਥੇ ਹੁਣ ਗੰਨਾ ਲਿਆਉਣਗੇ ਤੇ ਇੱਥੇ ਰਿਫਾਈਨਡ ਸ਼ੂਗਰ ਜਿਹੜੀ ਆ ਬਣਿਆ ਕਰੇਗੀ।
ਇਹ ਪੰਜਾਬ ਸਰਕਾਰ ਨੇ ਬਣਦੇ ਸਾਰ ਹੀ ਤਿੰਨ ਸਾਲਾਂ ਤੋਂ ਲਗਾਤਾਰ ਗੰਨੇ ਦਾ ਭਾਅ ਵਧਾਇਆ। ਪਹਿਲੇ ਸਾਲ ਤਿੰਨ ਸੌ ਸੱਠ ਤੋਂ ਤਿੰਨ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਕੀਤਾ, ਵੀਹ ਰੁਪਏ ਕੁਇੰਟਲ ਦੇ ਵਧਾ ਕੇ। ਇਸ ਸਾਲ ਸੀਜ਼ਨ ਚੌਵੀ ਪੰਜੀ ਵਾਸਤੇ ਸਰਕਾਰ ਨੇ ਗੰਨੇ ਦਾ ਭਾਅ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕੀਤਾ, ਜਿਹੜਾ ਕਿ ਇੱਕ ਮਿਸਾਲ ਆ। ਸਾਡੇ ਇੰਡੀਆ ਦੇ ਵਿੱਚ ਸਭ ਤੋਂ ਵੱਧ ਗੰਨੇ ਦਾ ਭਾਅ ਜਿਹੜਾ ਉਹ ਪੰਜਾਬ ਸਟੇਟ ਦੇ ਵਿੱਚ ਹੀ ਹੈ।
ਸਾਡੇ ਕਿਸਾਨਾਂ ਨੂੰ ਵੀ ਜਿਹੜੇ ਦਸ ਰੁਪਈਏ ਦਾ ਵਾਧਾ ਕਰਕੇ ਸਾਡੇ ਕਿੱਲੇ ਮਗਰ ਚਾਰ ਤੋਂ ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਇਹ ਸਾਨੂੰ ਵਾਧਾ ਮਿਲਿਆ ਹੈ, ਜੋ ਕਿ ਮਾਨ ਸਾਹਿਬ ਜੀ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਵੱਡਾ ਪਲਾਂਟ ਹੋਣ ਕਰਕੇ ਜਿਸ ਤਰ੍ਹਾਂ ਸਾਨੂੰ ਰੁਜ਼ਗਾਰ ਮਿਲਿਆ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਆ ਮੁਲਾਜ਼ਮ ਉਹਨਾਂ ਨੂੰ ਭਰਤੀ ਕੀਤੀ ਜਾਵੇਗੀ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਇਹ ਸਾਨੂੰ ਬਹੁਤ ਵੱਡੀ ਇਲਾਕੇ ਨੂੰ ਦੇਣ ਹੈ।